ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਡੇ ਕੋਲੇ ਸਾਡੇ ਕੋਲੇ ਪੰਜਾਬ ਤੋਂ ਬਾਹਰ ਵੀ ਬਹੁਤ ਵਧੀਆ ਵਧੀਆ ਪ੍ਰਾਪਰਟੀਆਂ ਪਈਆਂ ਨੇ। ਗੋਆ ਦੇ ਵਿੱਚ ਸਭ ਤੋਂ ਜਿਹੜੀ ਬੈਸਟ ਬੀਚ ਹੈ, ਉੱਥੇ ਪੌਣੇ ਨੌਂ ਏਕੜ ਜ਼ਮੀਨ ਪਈ ਹੈ ਸਾਡੀ। ਦੋ ਸੌ ਮੀਟਰ ਦਾ ਕੈਪ ਹੈ ਕਿ ਦੋ ਸੌ ਮੀਟਰ ਸਮੁੰਦਰ ਤੋਂ ਪਿੱਛੇ ਤੱਕ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ। ਉਹ ਛੱਡ ਕੇ ਵੀ ਸੱਤ ਏਕੜ ਬਚਦੀ ਹੈ। ਕਿਸੇ ਵੀ ਹੋਟਲ ਕੋਲ ਇੰਨੀ ਜਗ੍ਹਾ ਨਹੀਂ ਹੈਗੀ। ਪ੍ਰਾਪਰਟੀਆਂ ਪਈਆਂ ਸਾਡੇ ਕੋਲੇ, ਰੈਸਟ ਹਾਊਸ ਪਏ ਨੇ। ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ, ਤਿੰਨ ਚਾਰ ਤਾਂ ਵੇਚ ਹੀ ਗਏ। ਅਮਲਤਾਸ ਵੇਚਤਾ, ਨਦਾਮਪੁਰ ਵਾਲਾ ਤੇ ਉਹ ਜਿਹੜਾ ਉੱਥੇ ਨੀਲੋਂ ਨਹਿਰ ਤੇ ਵੇਚ ਹੀ ਦਿੱਤਾ, ਆਪਦੇ ਯਾਰਾਂ ਦੋਸਤਾਂ ਨੂੰ ਵੇਚਤਾ, ਉਹਨਾਂ ਨੇ ਉੱਥੇ ਫਾਈਵ ਸਟਾਰ ਹੋਟਲ ਬਣਾ ਲਏ। ਔਰ ਪਟਿਆਲਾ ਸ਼ਹਿਰ ਜਿਹੜਾ ਉਹ ਮੰਨਿਆ ਹੀ ਫੁਲਕਾਰੀਆਂ ਦਾ, ਬਾਗਾਂ ਦਾ, ਰਾਗਾਂ ਦਾ ਸ਼ਹਿਰ ਮੰਨਿਆ ਜਾਂਦਾ। ਸੋ ਇੱਥੇ ਸਾਰਾ ਕੁਝ, ਜਿੱਥੇ ਪਟਿਆਲਾ ਘਰਾਣੇ ਦੇ ਬੜੇ ਵੱਡੇ ਸਿੰਗਰ ਜਿਹੜੇ ਸੀਗੇ, ਉਸਤਾਦ ਲੋਕ, ਜਿੱਥੇ ਉਹ ਬਹਿ ਕੇ ਆਪਣਾ ਗਾਇਨ ਕਰਦੇ ਸੀ, ਸਾਰਾ ਉਹਨਾਂ ਦੇ ਉਹੀ ਸੇਮ ਕਲਚਰ ਅਸੀਂ ਰੱਖਿਆ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਮੁਬਾਰਕ ਦਿੰਦਾ ਸਾਰੇ ਪ੍ਰਸ਼ਾਸਨ ਨੂੰ ਵੀ ਔਰ ਸਾਡੇ ਜਿੰਨੇ ਵੀ ਡਿਪਾਰਟਮੈਂਟ ਨੇ ਕਿ ਉਹਨਾਂ ਨੇ ਬਹੁਤ ਤੇਜ਼ੀ ਨਾਲ ਇਸ ਕੰਮ ਨੂੰ ਸਿਰੇ ਚਾੜਿਆ ਤੇ ਇਹਦੇ ਨਾਲ ਪਟਿਆਲਾ ਸ਼ਹਿਰ ਨੂੰ ਬਹੁਤ ਕੋਈ ਟੂਰਿਸਟ ਆਉਣਗੇ। ਆਹ ਬਾਜ਼ਾਰ ਹੈ, ਮੈਂ ਛੇ ਸਾਲ ਇਸ ਸ਼ਹਿਰ 'ਚ ਰਿਹਾ, ਮੇਰਾ ਆਪਣਾ ਸ਼ਹਿਰ ਹੈ, ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਤਿੰਨ ਤੱਕ। ਸੋ ਮੈਂ ਚੱਪਾ ਚੱਪਾ ਜਾਣਦਾ ਇਹ ਸ਼ਹਿਰ ਦਾ। ਸੋ ਆਹ ਭਾਂਡਿਆਂ ਦੀਆਂ ਦੁਕਾਨਾਂ ਇੱਧਰ, ਇੱਥੇ ਫੁਲਕਾਰੀਆਂ ਤੇ ਲੋਕ ਪੂਰੀ ਦੁਨੀਆ ਚੋਂ ਲੋਕ ਸ਼ਾਪਿੰਗ ਕਰਨ ਲਈ ਇੱਥੇ ਲਹਿੰਗੇ, ਫੁਲਕਾਰੀਆਂ। ਏਸੀ ਮਾਰਕੀਟ ਉਸ ਤੋਂ ਉਸ ਵੇਲੇ ਜ਼ਿਆਦਾ ਫੇਮਸ ਸੀ, ਹੁਣ ਬਹੁਤ ਬੜੇ ਵੱਡੇ ਬੁਟੀਕ ਜਿਹੜੇ ਨੇ ਉਹ ਇਸ ਹੋਟਲ 'ਚ ਵੀ ਨੇ, ਇੱਥੋਂ ਵੀ ਬਹੁਤ ਕੁਝ ਮਿਲੂਗਾ। ਸੋ ਅਸੀਂ ਆਪਣੇ ਪੰਜਾਬ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਡੇ ਕੋਲੇ ਸਾਡੇ ਕੋਲੇ ਪੰਜਾਬ ਤੋਂ ਬਾਹਰ ਵੀ ਬਹੁਤ ਵਧੀਆ ਵਧੀਆ ਪ੍ਰਾਪਰਟੀਆਂ ਪਈਆਂ ਨੇ। ਜੈਪੁਰ ਦੇ ਵਿੱਚ ਪੰਜਾਬ ਦੀ ਪ੍ਰਾਪਰਟੀ, ਮਕਲੋੜਗੰਜ ਧਰਮਸ਼ਾਲਾ ਦੇ ਬਿਲਕੁਲ ਨਾਲ ਪੰਜਾਬ ਦੇ ਪ੍ਰਾਪਰਟੀ ਉੱਥੇ ਪਈ ਹੈ। ਗੋਆ ਦੇ ਵਿੱਚ ਗੋਆ ਦੇ ਵਿੱਚ ਸਭ ਤੋਂ ਜਿਹੜੀ ਬੈਸਟ ਬੀਚ ਹੈ, ਉੱਥੇ ਪੌਣੇ ਨੌਂ ਏਕੜ ਜ਼ਮੀਨ ਪਈ ਹੈ ਸਾਡੀ।
ਦੋ ਸੌ ਮੀਟਰ ਦਾ ਕੈਪ ਹੈ ਕਿ ਦੋ ਸੌ ਮੀਟਰ ਸਮੁੰਦਰ ਤੋਂ ਪਿੱਛੇ ਤੱਕ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ। ਉਹ ਛੱਡ ਕੇ ਵੀ ਸੱਤ ਏਕੜ ਬਚਦੀ ਹੈ। ਕਿਸੇ ਵੀ ਹੋਟਲ ਕੋਲ ਇੰਨੀ ਜਗ੍ਹਾ ਨਹੀਂ ਹੈਗੀ। ਉਹਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਔਰ ਇਹ ਐਵੇਂ ਹੀ ਮਤਲਬ ਛੱਡੀਆਂ ਪਈਆਂ ਸੀ ਜਗ੍ਹਾ, ਕੋਈ ਧਿਆਨ ਨਹੀਂ ਦਿੰਦਾ ਸੀ ਇਹਨਾਂ ਵੱਲ, ਕਿਉਂਕਿ ਸਰਕਾਰਾਂ ਕੋਲੇ ਜੇ ਆਪਦਾ ਇੰਨਾ ਸਾਡੇ ਕੋਲੇ ਹੈਰੀਟੇਜ ਪ੍ਰਾਪਰਟੀਆਂ ਪਈਆਂ, ਸਾਡੇ ਕੋਲੇ ਰੈਸਟ ਹਾਊਸ ਪਏ ਨੇ। ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ, ਤਿੰਨ ਚਾਰ ਤਾਂ ਵੇਚ ਹੀ ਗਏ। ਅਮਲਤਾਸ ਵੇਚਤਾ, ਨਦਾਮਪੁਰ ਵਾਲਾ ਤੇ ਉਹ ਜਿਹੜਾ ਉੱਥੇ ਨੀਲੋਂ ਨਹਿਰ ਤੇ ਵੇਚ ਹੀ ਦਿੱਤਾ, ਆਪਦੇ ਯਾਰਾਂ ਦੋਸਤਾਂ ਨੂੰ ਵੇਚਤਾ। ਉਹਨਾਂ ਨੇ ਉੱਥੇ ਫਾਈਵ ਸਟਾਰ ਹੋਟਲ ਬਣਾ ਲਏ, ਕਿਉਂਕਿ ਸਰਕਾਰ ਕਿਉਂ ਨਹੀਂ ਬਣਾ ਸਕਦੀ ਸੀ? ਸੋ ਇਹ ਸਰਕਾਰ ਦਾ ਜਿਹੜਾ ਮੋਟਿਵ ਇਹ ਹੈ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਚੀਜ਼ਾਂ ਖਰੀਦੀਆਂ ਨੇ, ਵੇਚੀਆਂ ਨਹੀਂ। ਅਸੀਂ ਜੀਵੀਕੇ ਦਾ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਪੰਜ ਸੌ ਚਾਲੀ ਮੈਗਾਵਾਟ ਦਾ। ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲ ਇੰਨੀ ਪ੍ਰਾਪਰਟੀ ਪਈ ਹੈ, ਇੰਨਾ ਹੈਰੀਟੇਜ, ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕਿਉਂ ਨਾ ਦਿਖਾਈਏ? ਇੱਧਰ ਥਾਣੇ ਡੈਮ ਹੈ ਹੁਸ਼ਿਆਰਪੁਰ ਦੇ ਨੇੜੇ, ਉੱਥੇ ਵੀ, ਸਿਸਮਾ ਡੈਮ ਤੇ ਵੀ ਸਾਡਾ ਜਿਹੜਾ ਆਉਣ ਵਾਲੇ ਦਿਨਾਂ 'ਚ ਪ੍ਰੋਜੈਕਟ, ਜਿਹੜੇ ਫਿਲਮ ਸਿਟੀ ਵੀ ਪਲੈਨਿੰਗ ਜਿਹੜੀ ਉਹ ਸਾਰੀ ਆਉਣ ਵਾਲੇ ਦਿਨਾਂ 'ਚ ਪੂਰੀ ਹੋਊਗੀ। ਸੋ ਬਹੁਤ ਬਹੁਤ ਮੈਂ ਪਟਿਆਲਾ ਵਾਸੀਆਂ ਨੂੰ ਵਧਾਈ ਦਿੰਦਾ। ਤੁਸੀਂ ਨਾਮ ਤੋਂ ਹੈਰਾਨ ਹੋਵੋਗੇ ਵੀ ਰਣਵਾਸ ਕੀ ਹੁੰਦਾ। ਰਾਣੀਆਂ ਦਾ ਵਾਸ ਸੀ ਇਹ। ਇੱਥੇ ਮਹਾਰਾਜਾ ਪਟਿਆਲੇ ਦੀਆਂ ਜਿਹੜੀਆਂ ਰਾਣੀਆਂ ਸੀ ਉਹ ਰਹਿੰਦੀਆਂ ਹੁੰਦੀਆਂ ਸੀ। ਸੋ ਇਹਦਾ ਨਾਮ ਰਣਵਾਸ ਤਾਂ ਰੱਖਿਆ ਹੋਇਆ। ਸੋ ਪਰ ਹੁਣ ਤਾਂ ਲੋਕਤੰਤਰ ਹੈ, ਹੁਣ ਤਾਂ ਰਾਣੀਆਂ ਤੇ ਰਾਜੇ ਲੋਕਾਂ ਦੇ ਉਂਗਲ ਬਟਨ ਦੱਬੇ ਨਾਲ ਨਿਕਲਦੇ ਨੇ ਨਾ। ਹੁਣ ਬਦਲ ਗਿਆ ਜੀ ਸਿਸਟਮ ਉਹ। ਪਰ ਰਾਜਸਥਾਨ 'ਚ ਤੁਸੀਂ ਅਕਸਰ ਦੇਖੋਗੇ ਕਿ ਬਹੁਤ ਸਾਰੇ ਉਹਨਾਂ ਨੇ ਜਿਵੇਂ ਜੂਨਾਗੜ੍ਹ ਜਾਂ ਉਮੇਦ ਭਵਨ ਜਾਂ ਜੈਸਲਮੇਰ ਦੇ ਵਿੱਚ ਬਹੁਤ ਸਾਰੇ ਜਿਹੜੇ ਕਿਲੇ ਨੇ, ਲਾਲਗੜ੍ਹ, ਜਿਹੜੇ ਉਹਨਾਂ ਦੇ ਮਹਾਰਾਜਿਆਂ ਦੇ ਕਿਲੇ ਨੇ, ਉਹਨਾਂ ਨੂੰ ਫਾਈਵ ਸਟਾਰ ਹੋਟਲਾਂ 'ਚ ਬਦਲਿਆ ਹੋਇਆ। ਬੜੀ ਸ਼ਾਨਦਾਰ ਚੀਜ਼ ਹੈ। ਤੇ ਸਾਡੇ ਕੋਲੇ ਬਹੁਤ ਸਾਰੇ ਪਿਆ।